ਸੁਖਮਨੀ ਸਾਹਿਬ, ਪੰਕਤੀ ਤੀਜੀ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ RAM ਨਾਮ ਇਕ ਆਖਰ। ਸਤਿਗੁਰੂ ਸਮਝਾਉਂਦੇ ਨੇ ਸੁਖਮਨੀ ਸਾਹਿਬ ਦੇ ਵਿੱਚ ਤੀਜੀ ਪੰਕਤੀ 'ਚ, ਵੇਦਾਂ ਪੁਰਾਣਾਂ ਦਾ ਗਿਆਨ, ਵੇਦਕ ਗਿਆਨ ਸਾਰਾ ਸੋਧ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਜ ਆਪਣੇ ਕੋਲ ਰੱਬੀ ਬਾਣੀ, ਜਿਹਦੇ ਨਾਲ ਆਪਾਂ ਜੁੜ ਕੇ ਇਹ ਭਵ ਸਾਗਰ ਪਾਰ ਕਰਨਾ। ਮਨ ਰੇ ਹਉਮੈ ਮੋਹ ਦੁਖ ਭਾਰੀ, ਭਵਜਲ ਜਗਤ ਨਾ ਜਾਈ ਤਰਣਾ, ਗੁਰਮੁਖ ਤਰ ਹਰ ਤਾਰੀ। ਇਹ ਗੁਰਮੁਖਾਂ ਦੀ ਮੱਤ ਭਾਈ ਆਪਾਂ ਲੈ ਕੇ ਹਰ ਨਾਲ ਜੁੜਨਾ, ਆਪਦੇ ਮੂਲ ਨਾਲ ਜਾਣਾ। ਹਰ ਹਰ ਨਾਮ ਜਪੰਤਿਆਂ ਕਿਛ ਨਾ ਕਹੇ ਜਮਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਜੇ ਜਮਾਂ ਤੋਂ ਛੁਟਕਾਰਾ ਪਾਉਣਾ ਤਾਂ ਫਿਰ ਆਓ ਆਪਾਂ ਰੱਬੀ ਬਾਣੀ ਨਾਲ ਜੁੜੀਏ। ਗੁਰ ਕੇ ਚਰਨ ਬਾਣੀ ਆਪਾਂ ਨੂੰ ਲਾਹਾ ਲੈਣ ਲਈ ਇਹ ਜੀਵਨ ਮਿਲਿਆ ਵਾ, ਆਪਣਾ ਸੰਸਾਰ ਤੇ ਆਇਆ ਤਾਂ ਹੀ ਸਫਲ ਹੋਊ ਜੇ ਆਪਾਂ ਗੁਰੂ ਭਗਤਾਂ ਦੇ ਦਰਸਾਏ ਰਾਹ ਤੇ ਚੱਲਾਂਗੇ। ਆਪਾਂ ਵੀ ਇਹ ਕਮਾਈ ਕਰਨੀ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਐਸੇ ਗੁਰਸਿੱਖਾਂ ਨਾਲ ਕਿੰਨੇ ਹੀ ਹੋਰ ਨਿਕਲ ਜਾਂਦੇ।